ਸੀ?
ਮੈਂ ਸਰ ਸੁਖਮਿੰਦਰ ਸਿੰਘ, ਪਿੰਡ ਮੇਰਾ ਬਿਲਗਾ, ਜ਼ਿਲ੍ਹਾ ਜਲੰਧਰ। ਮੈਨੂੰ ਪ੍ਰੋਬਲਮ ਆ ਸਰ, ਮੇਰੀ ਇੱਕ ਛਾਤੀ ਵਿੱਚ ਦਰਦ ਹੁੰਦਾ ਸੀਗਾ, ਇੱਕ ਮੇਰੇ ਪੇਟ ਵਿੱਚ ਦਰਦ ਹੁੰਦਾ ਰਹਿੰਦਾ ਸੀ, ਕਿਉਂਕਿ ਮੈਂ ਫੋਰਨ ਦੇ ਵਿੱਚ ਯੂਕੇ ਸੀਗਾ, ਤੇਰਾਂ 'ਚ ਆਇਆ ਮੈਂ ਦੋ ਹਜ਼ਾਰ ਤੇਰਾਂ 'ਚ, ਤਾਂ ਉੱਥੇ ਮੇਰੀ ਸੇਮ ਪ੍ਰੋਬਲਮ ਸੀਗੀ।
ਓਕੇ।
ਇੱਥੇ ਆ ਕੇ ਕਾਫੀ ਹੋਸਪਿਟਲਾਂ 'ਚ ਮੈਂ ਗਿਆ, ਇੰਡੋਸਕੋਪੀ ਵਗੈਰਾ ਕਰਾਈ, ਤਾਂ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਹੈਗਾ। ਜਦੋਂ ਫਿਰ ਲੁਧਿਆਣੇ ਜਾ ਕੇ ਮੈਂ ਫੋਰਟਿਸ ਹੋਸਪਿਟਲ ਕਰਾਈ ਇੰਡੋਸਕੋਪੀ, ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਤੁਹਾਨੂੰ ਵੀਟ ਐਲਰਜੀ ਆ, ਕਣਕ ਤੋਂ ਐਲਰਜੀ ਆ, ਵੀ ਇਹਦੀ ਕੋਈ ਦਵਾਈ ਵੀ ਨਹੀਂ ਬਣੀ ਹੈਗੀ, ਵੀ ਤੁਹਾਨੂੰ ਸਾਰੀ ਉਮਰ ਪਰਹੇਜ਼ ਹੀ ਕਰਨਾ ਪੈਣਾ ਆ, ਵੀ ਕਣਕ ਤੋਂ ਬਣੀ ਜੋ ਵੀ ਚੀਜ਼ ਆ ਉਹ ਛੱਡਣੀ ਪੈਣੀ ਆ।
ਠੀਕ ਹੈ ਜੀ।
ਤਾਂ ਮੇਰੇ ਮੂਹਰੇ ਨਾ ਦੋ ਲਿਸਟਾਂ ਰੱਖਦੇ ਆ ਵੀ ਆਹ ਖਾ ਸਕਦੇ ਆ, ਨਹੀਂ ਖਾ ਸਕਦੇ।
ਠੀਕ ਹੈ ਜੀ।
ਤਾਂ ਮੈਂ ਉਦੋਂ ਵੀ ਜ਼ਿਆਦਾ ਤੰਗ ਹੋ ਗਿਆ। ਉਸ ਤੋਂ ਬਾਅਦ 'ਚ ਮੈਂ ਸਾਲ, ਡੇਢ ਸਾਲ, ਦੋ ਸਾਲ ਮੈਂ ਇੱਦਾਂ ਪਰਹੇਜ਼ ਰੱਖਿਆ।
ਠੀਕ ਹੈ।
ਉਦੋਂ ਬਾਅਦ 'ਚ ਫਿਰ ਮੈਂ ਜਦੋਂ ਬੋਡੀ ਸਰਵ ਦਾ ਪਤਾ ਲੱਗਿਆ, ਉਹ ਮੈਂ ਯੂਜ਼ ਕੀਤਾ, ਤਾਂ ਮੈਨੂੰ ਕਿਹਾ ਗਿਆ ਸੀਗਾ ਵੀ ਸੌ ਦਿਨ ਦਾ ਕੋਰਸ ਹੈ, ਪਹਿਲਾਂ ਪੰਜਾਹ ਦਿਨਾਂ ਦਾ ਦੇਵਾਂਗੇ। ਪੰਜਾਹ ਦਿਨ ਮੈਂ ਪੀਤਾ, ਪਰ ਮੈਨੂੰ ਐਨਰਜੀ ਬਹੁਤ ਆਈ, ਪਰ ਮੈਂ ਕਣਕ ਨਹੀਂ ਖਾਧੀ।
ਠੀਕ ਹੈ ਜੀ।
ਦੂਸਰਾ ਪੈਕ ਮੈਂ ਫਿਰ ਲਿਆ, ਉਸ ਤੋਂ ਬਾਅਦ ਵੀਹ ਕੁ ਦਿਨ ਉਹ ਪੀਤਾ ਮੈਂ, ਟੋਟਲ ਸੱਤਰ ਦਿਨ ਪੀ ਕੇ ਫਿਰ ਮੈਂ ਕਣਕ ਦੀ ਰੋਟੀ ਖਾ ਕੇ ਦੇਖੀ, ਤਾਂ ਮੈਨੂੰ ਉਦੋਂ ਬਾਅਦ ਮਹਾਰਾਜ ਦੀ ਕਿਰਪਾ ਵੀ ਕੁਛ ਨਹੀਂ ਹੋਇਆ ਹੈਗਾ ਉਦੋਂ ਬਾਅਦ, ਠੀਕ।
ਕਿੰਨੇ ਸਾਲ ਹੋ ਗਏ ਸਰ?
ਤਕਰੀਬਨ ਇੱਕੀ 'ਚ ਲਿਆ ਸੀ ਜੀ ਮੈਂ, ਦੋ ਹਜ਼ਾਰ ਇੱਕੀ ਦੇ ਵਿੱਚ।
ਓਕੇ।
ਦੋ ਪੈਕ ਮੈਂ ਲਗਾਤਾਰ ਪੀਤੇ ਸੀਗੇ ਸੌ ਦਿਨ ਦਾ। ਉਦੋਂ ਬਾਅਦ 'ਚ ਸਾਰਾ ਕੁਝ ਖਾ ਪੀ ਰਿਹਾ, ਕੋਈ ਪ੍ਰੋਬਲਮ ਨਹੀਂ।
ਕਿੰਨੇ ਕੁ ਸਾਲ ਪਹਿਲਾਂ ਪ੍ਰੋਬਲਮ ਸੀ?
ਪ੍ਰੋਬਲਮ ਤਾਂ ਮੈਨੂੰ ਦੋ ਹਜ਼ਾਰ ਦਸ ਤੋਂ ਮਹਿਸੂਸ ਹੋ ਰਹੀ ਸੀ, ਪਰ ਡਾਇਗਨੋਜ਼ ਜਾ ਕੇ ਉੱਨੀ 'ਚ ਹੋਇਆ।
ਇਹ ਕਲੀਅਰਟੀ ਆਈ ਵੀ ਕਣਕ ਤੋਂ ਐਲਰਜੀ।
ਵੀ ਕਣਕ ਤੋਂ ਐਲਰਜੀ ਉੱਨੀ ਜਾ ਕੇ ਹੋਇਆ।
ਇਹ ਐਲਰਜੀ ਸਰ ਬਹੁਤ ਪਰਿਵਾਰਾਂ ਨੂੰ ਹੁੰਦੀ ਹੈ ਔਰ ਮੇਰੇ ਖਿਆਲ 'ਚ ਬੰਦਾ ਅੱਕ ਜਾਂਦਾ ਹੋਰ ਚੀਜ਼ਾਂ ਖਾਏ ਕਿ ਮਤਲਬ ਕੀ ਕੰਡੀਸ਼ਨ ਹੁੰਦੀ ਹੈ ਉਹ ਟਾਈਮ ਦੇ ਉੱਤੇ?
ਜਦ ਜਦੋਂ ਐਲਰਜੀ ਆ, ਪਤਾ ਹੀ ਨਹੀਂ ਲੱਗਦਾ, ਡਾਇਗਨੋਜ਼ ਨਹੀਂ ਜਿੰਨਾ ਚਿਰ ਹੋ ਸਕਦਾ ਉਨਾ ਚਿਰ ਪਤਾ ਹੀ ਨਹੀਂ ਲੱਗਦਾ ਵੀ ਕੀ ਹੋਇਆ ਕੀ ਨਹੀਂ, ਕਰਕੇ ਬੰਦਾ ਆਪਾਂ ਕਦੇ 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 ਐਫਰਟ ਕਰਦੇ ਹਾਂ, ਕਿਉਂਕਿ ਕਣਕ ਦੀ ਐਲਰਜੀ ਦੀ ਤੇ ਡਾਕਟਰ ਸਾਹਿਬ ਕਹਿੰਦੇ ਦਵਾਈ ਹੈ ਨਹੀਂ ਕੋਈ, ਛੱਡਣੀ ਪੈਣੀ ਹੈ।
ਅੱਜ ਤੁਸੀਂ ਖਾ ਰਹੇ ਹੋ ਕਣਕ ਵੀ, ਸਾਰਾ ਕੁਝ ਓਕੇ ਆ।
ਅੱਜ ਮੈਂ ਸਾਰਾ ਕੁਝ ਖਾ ਰਿਹਾ, ਕਣਕ ਤੋਂ ਬਣੀ ਹੁਣ ਮੈਦਾ, ਆਟਾ, ਸੂਜੀ ਹਰ ਇੱਕ ਚੀਜ਼ ਬਣਦੀ ਹੈ ਇਹ ਤੋਂ। ਹੁਣ ਕਿਦੀਆਂ ਮੱਠੀਆਂ ਆ, ਮਟਰੀ ਆ, ਜਲੇਬੀਆਂ ਵਾ, ਕੁਛ ਵੀ ਆਪਾਂ ਸਾਰਾ ਕੁਛ ਛੱਡਣਾ ਪੈਂਦਾ।
ਜਿਵੇਂ ਲੱਖਾਂ ਲੋਕ ਤੁਹਾਡੀ ਵੀਡੀਓ ਦੇਖ ਰਹੇ ਨੇ ਜਿਹਨਾਂ ਨੂੰ ਐਲਰਜੀ ਹੈ ਕਣਕ ਦੀ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਸਾਰਿਆਂ ਨੂੰ ਇਹੀ ਇਹੀ ਕਹਿਣਾ ਚਾਹੁੰਦਾ ਵੀ ਆਪਣਾ ਬੋਡੀ ਸਰਵਿਸ ਜ਼ਰੂਰੀ ਆ, ਇਹ ਲਓ, ਸੋਚੋ ਨਾ, ਕਿਉਂਕਿ ਮੈਨੂੰ ਸੋਚਦੇ ਸੋਚਦੇ ਨੌ ਦਸ ਸਾਲ ਲੰਘ ਗਏ। ਜਦੋਂ ਮੈਨੂੰ ਪਤਾ ਲੱਗਿਆ ਤਾਂ ਮੈਂ ਤੁਰੰਤ ਲੈ ਲਿਆ ਉੱਦਾਂ, ਪਰ ਫਿਰ ਵੀ ਮੇਰੇ ਦੋ ਦੋ ਸਾਲ ਤਾਂ ਮੈਂ ਸਟਰਗਲ ਕੀਤਾ ਜ਼ਿਆਦਾ ਬਿਨਾਂ ਕਣਕ ਖਾਧੀ ਤੋਂ, ਔਰ ਉਦੋਂ ਪਹਿਲਾਂ ਨੌ ਦਸ ਸਾਲ ਮੈਂ ਪਹਿਲਾਂ ਸਟਰਗਲ ਕੀਤਾ ਬਹੁਤ ਜ਼ਿਆਦਾ।